ਸਰਕਾਰ ਦੀਆਂ ਨਲਾਇਕੀਆਂ ਕਾਰਨ ਇਹ ਸੂਆ ਦੀ ਨਹਿਰ ਟੁੱਟੀ ਹੈ ਜੀ। ਇਹ ਤਾਂ ਨਹੀਂ ਵੀ ਸਰਕਾਰ ਨੇ ਬਣਾ ਕੇ ਛੱਡਤਾ ਜੀ ਉਹਨੂੰ, ਵੀ ਚੀਜ਼ ਉਹਨੂੰ ਰਿਪੇਅਰ ਨਹੀਂ ਕਰਨੀ।
ਸਵੇਰ ਦਾ ਮਹਿਕਮੇ ਦਾ ਕੋਈ ਮੁਲਾਜ਼ਮ ਜਾਂ ਕੋਈ ਉਹਨਾਂ ਦੇ ਬੰਦੇ ਆਏ ਵੀ ਬੰਦ ਕਰੀਏ ਇਹ ਨਹਿਰ?
ਕੋਈ ਨਹੀਂ ਆਇਆ ਜੀ। ਹੁਣ ਜੇ.ਈ ਸਾਹਿਬ ਆਏ ਆ ਸਾਡੇ ਕੋਲ, 15 ਮਿੰਟ ਹੋਇਆ ਜੀ।
ਕਿੰਨੇ ਚਿਰ ਬਾਅਦ ਆਏ ਜੀ ਸਾਹਿਬ?
ਜੇ.ਈ ਸਾਹਿਬ ਆਏ 12:30 ਹੋ ਗਏ, 6 ਘੰਟੇ ਬਾਅਦ ਆਏ ਆ।
ਦੋ ਬੰਦੇ ਜਿਹੜੇ ਮੌਕੇ ਤੇ ਸੀਗੇ, ਇੱਕ ਤਾਂ ਸਾਡਾ ਵਿੱਚ ਚੌਂਕੀਦਾਰ ਹੈ, ਠੀਕ ਹੈ ਜੀ।
ਹਾਂ, ਦੋ ਬੰਦੇ ਆ ਪਾੜ ਭਰ ਦੇਣਗੇ?
ਨਹੀਂ ਭਰ ਸਕਦੇ ਜੀ, ਬੁਲਾ ਰਹੇ ਲੇਬਰ, ਬੁਲਾ ਰਹੇ ਲੇਬਰ, ਕਿਉਂਕਿ ਸਾਨੂੰ
ਜਦੋਂ ਪਿੰਡ ਡੁੱਬ ਗਿਆ ਜੀ।
ਹਾਲਤ ਵੇਖੋ ਜੀ, ਨਹਿਰ ਦੇ ਵਿੱਚ ਟਾਹਲੀਆਂ ਉੱਗਰੀਆਂ ਖੜੀਆਂ ਗੀਆਂ।
ਹਾਂ
ਨਹਿਰਾਂ ਵਿੱਚ ਕਿਤੇ ਟਾਹਲੀਆਂ ਉੱਗਰੀਆਂ ਵੇਖੀਆਂ ਜੀ? ਮੈਸੇਜ ਜੀ ਇਹਨਾਂ ਨੂੰ 8 ਵਜੇ ਸਾਡਾ ਬੰਦਾ ਉੱਥੇ ਨਹਿਰ ਬੰਦ ਕਰਾਉਣ ਜਾ ਵੜਿਆ ਜੀ।
ਹਾਂ,
ਇਹ ਆਂਦੇ 6 ਵਜੇ ਨਹਿਰ ਟੁੱਟੀ ਆ, ਇਹ ਆਂਦੇ ਸਾਨੂੰ 10 ਵਜੇ ਮੈਸੇਜ ਲੱਗਦਾ, 8 ਵਜੇ ਸਾਡਾ ਬੰਦਾ ਨਹਿਰ ਉੱਤੇ ਬੈਠਾ ਗਾ।
ਇੱਥੋਂ ਕਿੰਨੀ ਵਾਰੀ ਟੁੱਟ ਗਈ ਨਹਿਰ ਇਹ?
ਇੱਥੋਂ ਜੀ ਹੁਣ ਤੀਜੀ ਵਾਰ ਟੁੱਟ ਗਈ ਹੈ, ਤੀਜੀ ਵਾਰ ਟੁੱਟ ਗਈ।
ਤੀਜੀ ਵਾਰ ਟੁੱਟ
ਇੱਕ ਦਿਨ ਹੁਣ ਮੋਘੇ ਕੋਲ ਟੁੱਟੀ ਸੀ, ਉਹ ਤੇ ਆਪ ਬੰਦ ਕਰੀ ਉੱਥੋਂ ਵੀ।
ਹਾਂਜੀ। ਇੱਕ ਗੱਲ ਇਹ ਹੈ ਜੀ, ਇਹ ਸਫਾਈ ਦਾ ਕੋਈ ਵੀ ਸਾਨੂੰ ਤੁਸੀਂ ਰਿਕਾਰਡ ਦਿਓਗੇ ਵੀ ਇਹ ਕਦੋਂ ਕਰਾਈ ਹੈ ਤੁਸੀਂ?
ਠੀਕ ਹੈ ਜੀ।
ਕਿਉਂਕਿ ਜਿਹੜੇ ਜਿਸ ਹਿਸਾਬ ਨਾਲ ਦਰਖਤ ਉੱਗੇ ਵੀ ਹੈ, ਇਹ ਤਾਂ ਲੰਮੇ ਸਮੇਂ ਤੋਂ ਨਹੀਂ ਹੋਈ। ਕਿ ਸਾਲ 'ਚ ਇੱਕ ਵਾਰ ਹੋਣੀ ਹੁੰਦੀ ਹੈ ਕਿ ਦੋ ਵਾਰ?
ਨਹੀਂ ਜੀ, ਮੈਂ ਦੱਸਦਾ ਜੀ, ਮੈਂ ਦੱਸਦਾ ਜੀ।
ਇਹ ਸਾਲ 'ਚ ਇੱਕ ਵਾਰ ਹੋਣੀ ਚਾਹੀਦੀ,
ਸੀਜ਼ਨਲ ਸਫਾਈ ਹੁੰਦੀ ਹੈ ਦੋ ਵਾਰੀ, ਸਫਾਈ ਸਾਲ 'ਚ ਦੋ ਵਾਰ ਹੁੰਦੀ ਹੈ, ਹਰ ਬੰਦੀ ਦੇ ਵੇਲੇ ਹੁੰਦੀ ਹੈ, ਜਦੋਂ ਫਸਲ ਵੱਢਣੀ ਹੁੰਦੀ ਹੈ ਵੱਢੀ ਜਾਂਦੀ ਹੈ।
ਸਾਲ 'ਚ ਦੋ ਵਾਰ। ਹਾਂ
ਪੰਚਾਇਤ ਦੇ ਵਿੱਚ ਹੋਈ ਆ ਸਫਾਈ
ਜੀ,
ਸਾਲ ਦਾ ਪ੍ਰਬੰਧਕ ਲੱਗੇ ਰਿਹਾ ਪੰਚਾਇਤਾਂ ਦੇ, ਨਰੇਗਾ ਜੋ ਆਉਂਦੀ ਹੈ ਪੰਚਾਇਤ ਦੇ ਆਰਡਰ ਤੋਂ ਆਉਂਦੀ ਹੈ, ਅੱਗੇ ਤੁਹਾਨੂੰ ਵੀ ਪਤਾ।
ਨਹੀਂ ਹੋਈ।
ਸਾਲ ਉਹ ਲੱਗੇ ਰਿਹਾ, ਸਾਲ ਹੁਣ ਲੰਘ ਗਿਆ ਗਾ।
ਨਰੇਗਾ ਲੱਗ
2 ਸਾਲ ਤਾਂ ਇਹ ਹੋ ਗਏ, ਬਾਈ ਜੀ ਕਹਿੰਦੇ ਸਾਲ ਹੋ ਗਿਆ, ਸਾਲ 'ਚ ਕਿੱਥੋਂ ਹੋ ਗਿਆ? ਮੈਂ ਮੰਨਦਾ ਨਹੀਂ, ਮੈਂ ਸਾਬਕਾ ਸਰਪੰਚ ਦਾ ਬੇਟਾ ਬਾਈ ਜੀ।
2 ਸਾਲ ਲਿਆਓ ਟਰਾਲੀ।
ਦੇਖੋ ਜੀ, ਸਾਲ ਸਾਨੂੰ ਬਣਿਆ ਨੂੰ ਹੋ ਗਿਆ, ਕੋਈ ਸਫਾਈ ਸਾਡੇ ਕੋਲੇ ਕੋਈ ਨਹੀਂ, ਮਾਸਟਰ ਨਹੀਂ ਨਿਕਲਿਆ ਵੀ ਇਹ ਸਫਾਈ ਕਰਨੀ ਹੈ ਜਾਂ ਕੁਝ ਵੀ ਕਰਨਾ, ਨਹੀਂ ਆਇਆ ਸਾਡੇ ਕੋਲੇ ਵੀ ਕੁਝ ਵੀ ਜੀ।
ਹਾਂ
ਸਭ ਤੋਂ ਨਿਕੰਮੀ ਸਰਕਾਰ ਇਹ ਪੈਦਾ ਹੋਈ ਆ।
ਹਾਂ।
ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੂੰ ਚੰਗੇ ਖਵਾਤਾ, ਇਹ ਅੱਗੇ ਸੁਖਬੀਰ ਨੂੰ ਆਂਹਦਾ ਹੁੰਦਾ ਸੀ ਨਾ ਗੱਪੀ ਆ, ਉਹ ਤੋਂ ਵੱਡਾ ਭੰਡ ਗੱਪੀ ਨਿਕਲਿਆ ਇਹ।
ਆ ਸਭ ਗੱਟੇ ਸਭ ਘਰੋਂ ਲੈ ਕੇ ਆਏ ਜੀ, ਸਾਰੇ ਪਿੰਡੋਂ ਲੈ ਕੇ ਆਏ ਆ ਅਸੀਂ, ਜਿੰਨਾ ਸਮਾਨ ਆ ਗੱਟੇ ਭਰੇ ਆ, ਸਾਰੇ ਪਿੰਡ ਦੇ ਮੁੰਡਿਆਂ ਨੇ ਭਰੇ ਆ ਇਹ ਸਾਰੇ।
ਦਿਖਾ ਦਿਓ ਜੀ ਮੜਾ ਆ, ਦਿਖਾ ਦਿਓ ਜੀ ਮਾੜਾ ਇੱਕ।
ਇਹ ਸਾਰਾ ਇਹਨਾਂ ਨੇ ਖਰਚਾ ਪਾ ਦੇਣਾ ਜੀ, ਇਹ
ਇਹਨਾਂ ਨੇ ਖਰਚਾ ਪਾ ਦੇਣਾ ਜੀ, ਰਿਪੇਅਰ ਕੀਤੀ ਹੈ ਜੀ।
ਇਹਨਾਂ ਨੇ ਤਾਂ ਰਿਪੇਅਰ ਖਰਚਾ ਪਾ ਦੇਣਾ। ਇਹ ਕਹਿੰਦੇ ਵੀ ਸਾਡੇ ਕੋਲ ਕੰਮ, ਇਹ ਸਾਨੂੰ ਸਬੂਤ ਕਰ ਦੇਣ 3 ਸਾਲ 'ਚ ਕੋਈ ਇਹਨਾਂ ਨੇ ਪੰਚਾਇਤ ਨੂੰ ਕੋਈ ਡਿਮਾਂਡ ਨੋਟਿਸ ਇਹਨਾਂ ਨੇ ਕੋਈ ਕੀਤਾ?
ਹਾਂ, ਕੋਈ ਪੰਚਾਇਤ ਦੇ ਕੋਲ ਹੀ ਪਿਆ ਹੋਵੇ
ਕੋਈ ਮਨਰੇਗਾ ਦਾ ਇਹ ਕਹਿੰਦੇ ਵੀ ਕੰਮ ਬੰਦ ਹੋ ਗਿਆ, ਪਹਿਲਾਂ ਤਾਂ ਨਹੀਂ ਬੰਦ ਹੋਇਆ ਸੀ, ਉਦੋਂ ਦੇ ਵੀ ਕਰਾ ਸਕਦੇ ਸੀ।
ਭਗਵੰਤ ਮਾਨ ਤਾਂ ਕਹਿੰਦੇ ਸੀ ਸਾਡੇ ਪ੍ਰਬੰਧ ਬਹੁਤ ਪੱਕੇ ਆ, ਵੀ ਇਹੋ ਜਿਹੀ ਗੱਲ ਹੀ ਹੈ।
ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਆ ਪ੍ਰਬੰਧ ਜਿਹੜੇ ਆ।
ਪ੍ਰਬੰਧ ਆ ਵੇਖੋ ਜੀ, ਆ ਵੇਖੋ ਕਿੱਡਾ ਸੋਹਣਾ ਪ੍ਰਬੰਧ ਆ ਜੀ। ਆਹ ਐਡੇ ਐਡੇ ਹਾਲਾਤ ਆ, ਆਹ ਵੇਖੋ ਜੀ ਪ੍ਰਬੰਧ ਦੇ ਹਾਲਾਤ ਆ।
ਵੀ ਵਾਲੀ ਨਹਿਰ ਆ, ਇੱਥੇ ਲੁਟੇਰਾ ਵੀ ਵਾਧੂ ਜੀ, ਸਭ ਕੁਝ ਇੱਥੇ, ਦੇਹ ਵਪਾਰ ਦਾ ਕੰਮ ਵੀ, ਜਿੰਨਾ ਨਸ਼ਾ ਉਹ ਵੀ ਇੱਥੇ ਸਾਰਾ ਕੁਝ।
ਵੀ ਇੱਥੇ ਇਸੇ ਵੇਖੋ ਝਾੜ
ਤੇ ਆਹ ਮਾਰ ਤਾਂ ਤੁਹਾਡੇ ਸਾਹਮਣੇ ਹੀ ਹੈ, ਤਾਂ ਸਾਨੂੰ ਆਏ ਸਾਲ ਪੈਣੀ ਪੈਣੀ ਹੈ।
ਨਹੀਂ, ਸਾਡੇ ਘਰ ਪਾਏ ਆ, ਨਵਾਂ ਘਰ ਪਾਈ ਜਾਂਦੇ ਆ, ਕੋਠੀਆਂ ਨਾਲ ਪਾਣੀ ਲੱਗਣ ਨੂੰ ਤਿਆਰ ਹੈ ਜੀ। ਹਜੇ ਕੰਮ ਚੱਲੀ ਜਾਂਦਾ ਜੀ। 50 ਲੱਖ ਕੋਠੀ ਤੇ ਲਾਇਆ, ਮੇਰੇ ਹਿਸਾਬ ਨਾਲ ਵੀ ਡਿੱਗੂਗੀ ਜੀ ਜੇ ਉਹ ਪਾਣੀ ਇੱਥੇ ਤੱਕ ਪਹੁੰਚ ਗਿਆ।
ਪਾਣੀ ਨਾਲ ਜਾ ਵੜਿਆ
ਪਾਣੀ ਨਾਲ ਜਾ ਸਵੇਰ ਦਾ ਜਾਈ ਜਾਂਦਾ।
ਹਾਂਜੀ, ਸਵੇਰ ਦਾ ਜਾਈ ਜਾਂਦਾ ਜੀ, ਸਵੇਰ ਦਾ ਜਾਈ ਜਾਂਦਾ ਜੀ, ਸਾਰੇ ਪਿੰਡ ਲੱਗੇ।
3 3.5 ਸਾਲ ਹੋ ਗਏ ਨਹਿਰ ਦੀ ਸਫਾਈ ਨਹੀਂ ਹੋਈ।
ਹੋਈ ਇਹ ਰਿਕਾਰਡ ਦੇ ਵਿੱਚ ਕੋਈ ਮਰਜ਼ੀ ਪਾ, ਰਿਕਾਰਡ ਦੇ ਵਿੱਚ ਜਿਹੜਾ ਕੋਈ ਮਰਜ਼ੀ ਪਾ ਦਿਓ ਜੀ,
ਨਰੇਗਾ ਬੀਡੀਪੀਓ ਦਾ।
ਹਾਂ।
ਪਰ ਮੌਜੂਦਾ ਹਾਲਾਤ ਆ ਵੇਖੋ ਸਾਹਮਣੇ ਆ। ਮੌਕੇ ਤੇ ਕੋਈ ਸਫਾਈ ਨਹੀਂ ਹੋਈਗੀ, 2 ਸਾਲ ਹੋ ਗਏ ਘੱਟੋ ਘੱਟ।
Punjab ਵਿੱਚ ਕਿਤੇ ਹੜ੍ਹ ਕਿਸਾਨਾਂ ਨੂੰ ਮਾਰ ਰਹੇ ਨੇ, ਉਹਨਾਂ ਦੀਆਂ ਫਸਲਾਂ ਤਬਾਹ ਕਰ ਰਹੇ ਨੇ ਤੇ ਕਿਤੇ ਨਹਿਰੀ ਵਿਭਾਗ ਦੀਆਂ ਨਲਾਇਕੀਆਂ ਕਿਸਾਨਾਂ ਦੀਆਂ ਫਸਲਾਂ ਤਬਾਹ ਕਰ ਰਹੀਆਂ ਨੇ। ਇਸ ਵਕਤ ਮੈਂ ਢੈਪੀ ਵਾਲੀ ਨਹਿਰ ਦੇ ਉੱਪਰ ਹਾਂ, ਜਿੱਥੇ ਨਹਿਰ ਦੇ ਵਿੱਚ ਪਾੜ ਪੈਣ ਨਾਲ ਢੈਪੀ ਤੇ ਰਮਾਣਾ ਅਲਬੇਲ ਸਿੰਘ ਦੋ ਪਿੰਡਾਂ ਦੀ ਫਸਲ ਪੂਰੀ ਤਰੀਕੇ ਨਾਲ ਪ੍ਰਭਾਵਿਤ ਹੋਵੇਗੀ। ਪਰ ਇਕੱਲੇ ਫਸਲ ਨਹੀਂ, ਰਾਹ ਵਿੱਚ ਪੈਂਦੀਆਂ ਜਿਹੜੀਆਂ ਕੋਠੀਆਂ ਲੋਕਾਂ ਦੀਆਂ, ਘਰ ਆ, ਉਹ ਵੀ ਪ੍ਰਭਾਵਿਤ ਹੋਣਗੇ। ਤੇ ਸਵੇਰ ਦਾ ਇਹ ਟੁੱਟਿਆ ਹੋਇਆ ਤੇ ਲੋਕਾਂ ਦਾ ਇਹ ਕਹਿਣਾ ਕਿ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਇਆ। ਕਦੋਂ ਦਾ ਜੀ ਇਹ ਟੁੱਟ ਗਿਆ ਜੀ?
ਇਹ ਜੀ 6 ਵਜੇ ਦਾ ਟੁੱਟਿਆ ਜੀ।
6 ਵਜੇ
ਕੋਈ ਨਹੀਂ ਮੁਲਾਜ਼ਮ ਆਇਆ ਜੀ, ਕੋਈ ਨਹੀਂ, ਇਕੱਲੇ ਜੇਈ ਸਾਹਿਬ ਹੁਣ ਆਏ ਆ ਜੀ।
ਹੁਣ ਆਏ ਆ।
ਹਾਂਜੀ ਹਾਂਜੀ, ਸਾਡੇ ਘਰ ਪਾਏ ਆ, ਨਵਾਂ ਘਰ ਪਾਈ ਜਾਂਦੇ ਆ, ਕੋਠੀਆਂ ਨਾਲ ਪਾਣੀ ਲੱਗਣ ਨੂੰ ਤਿਆਰ ਹੈ ਜੀ। ਹਜੇ ਕੰਮ ਚੱਲੀ ਜਾਂਦਾ ਜੀ। 50 ਲੱਖ ਕੋਠੀ ਤੇ ਲਾਇਆ, ਮੇਰੇ ਹਿਸਾਬ ਨਾਲ ਵੀ ਡਿੱਗੂਗੀ ਜੀ ਜੇ ਉਹ ਪਾਣੀ ਉੱਥੇ ਤੱਕ ਪਹੁੰਚ ਗਿਆ।
ਪਾਣੀ ਨਾਲ ਜਾ ਵੜਿਆ ਤਾਂ ਜੀ ਉਹਦੇ।
ਪਾਣੀ ਨਾਲ ਜਾ ਵੜਿਆ।
ਹਾਂਜੀ,
ਸਵੇਰ ਦਾ ਜਾਈ ਜਾਂਦਾ ਪਾਣੀ।
ਜਾਈ ਜਾਂਦਾ ਜੀ।
ਸਵੇਰ ਦਾ ਜਾਈ ਜਾਂਦਾ ਜੀ, ਸਵੇਰ ਦਾ ਜਾਈ ਜਾਂਦਾ ਜੀ, ਸਾਰੇ ਪਿੰਡ ਲੱਗੇ।
ਅਸੀਂ ਦੇਖ ਹੀ ਰਹੇ ਹਾਂ ਜੀ, ਕੋਈ ਹਜੇ ਕੋਈ
ਜਿੰਨਾ ਚਿਰ ਬੰਦ ਨਹੀਂ ਹੁੰਦਾ, ਜਿੰਨਾ ਚਿਰ ਬੰਦ ਨਹੀਂ ਹੁੰਦੀ ਨਹਿਰ, ਓਨਾ ਚਿਰ ਪਾਣੀ ਜਾਣਾ ਹੀ ਜਾਣਾ ਹੈਗਾ,
ਪਾਣੀ ਜਾਣਾ ਹੀ ਜਾਣਾ ਜੀ।
ਪਾਣੀ ਜਾਣਾ ਜਾਣਾ।
ਜਾਣਾ ਹੀ ਜਾਣਾ। ਜਦੋਂ ਅਖੀਰ ਬੰਦ ਹੋ ਗਈ ਉਦੋਂ ਇਹਨੇ
ਬੰਦ ਵੀ ਸ਼ਾਮ ਤੱਕ ਹੋਊਗੀ, ਇਹ ਘਟੂਗਾ ਜੀ।
ਰਮਾਣਾ ਅਲਬੇਲ ਸਿੰਘ ਦੇ ਵਿੱਚ ਪਾਣੀ ਵੜੂਗਾ ਜੀ ਪਿੰਡ।
ਬੰਦ ਵੀ ਨਹੀਂ, ਮਹਿਕਮੇ ਨੇ ਬੰਦ ਨਹੀਂ ਕਰਨੀ, ਬੰਦ ਅਸੀਂ ਕਰਨੀ ਹੈ ਨਹਿਰ ਤੇ ਮਹਿਕਮੇ ਨੇ ਖਰਚਾ ਪਾਉਣਾ।
ਹਾਂ,
ਅੱਗੇ ਇੱਥੋਂ ਅਸੀਂ ਬੰਦ ਕਰੀ ਤੇ ਮਹਿਕਮੇ ਨੇ 2.5 ਲੱਖ ਰੁਪਇਆ ਖਰਚਾ ਪਾਇਆ ਸੀ।
ਕੋਈ ਸਵੇਰ ਦਾ ਮਹਿਕਮੇ ਦਾ ਕੋਈ ਮੁਲਾਜ਼ਮ ਜਾਂ ਕੋਈ ਉਹਨਾਂ ਦੇ ਬੰਦੇ ਆਏ ਵੀ ਬੰਦ ਕਰੀਏ ਇਹ ਨਹਿਰ ਨੂੰ?
ਕੋਈ ਨਹੀਂ ਆਇਆ ਜੀ। ਹੁਣ ਜੇਈ ਸਾਹਿਬ ਆਏ ਆ ਸਾਡੇ ਕੋਲ, 15 ਮਿੰਟ ਹੋਇਆ ਜੀ।
ਆਇਆ ਜੀ ਅਜੇ ਤੱਕ। ਹੁਣ ਜੀ ਸਾਹਿਬ ਆਏ ਆ।
ਜੇਈ ਸਾਹਿਬ ਆਏ।
ਆਹ ਵੇਖੋ ਟਾਈਮ ਕੀ ਹੋਇਆ ਜੀ, 11:30 12 ਹੋਏ।
ਨਹੀਂ, ਕਿੰਨੇ ਚਿਰ ਬਾਅਦ ਆਇਆ ਜੇਈ ਸਾਹਿਬ?
ਜੇਈ ਸਾਹਿਬ ਆਏ ਆ, 12:30 ਹੋਏ, 6 ਘੰਟੇ ਬਾਅਦ ਆਏ ਆ।
ਵੇਖ ਲਓ ਮੰਨ ਕੇ
6 ਘੰਟਿਆਂ ਬਾਅਦ।
ਸਾਢੇ ਬਾਰਾਂ 12:45 ਹੋ ਗਿਆ ਜੀ। ਇਹ ਜੀ ਸਰਕਾਰ ਦੀਆਂ ਨਲਾਇਕੀਆਂ ਕਾਰਨ ਹੀ ਸੂਆ ਦੀ ਨਹਿਰ ਟੁੱਟੀ ਹੈ ਜੀ। ਇਹ ਤਾਂ ਨਹੀਂ ਵੀ ਸਰਕਾਰ ਨੇ ਬਣਾ ਕੇ ਛੱਡਤਾ ਜੀ ਉਹਨੂੰ, ਵੀ ਚੀਜ਼ ਉਹਨੂੰ ਰਿਪੇਅਰ ਨਹੀਂ ਕਰਨੀ, ਰਿਪੇਅਰ ਉਹਨੂੰ ਕਰਨੀ ਪੈਣੀ ਹੈ ਸਰਕਾਰ ਨੂੰ ਜੀ।
ਕੋਈ ਗੌਰ ਕਰਦਾ ਹੈ ਨਹਿਰ ਦੀ?
ਕੋਈ ਗੌਰ ਨਹੀਂ ਜੀ ਇਹਦੀ,
ਨਾ ਜੀ, ਇਹਦੀ ਕੋਈ ਗੌਰ ਨਹੀਂ ਕਰਦੇ।
ਹਾਲਤ ਵੇਖੋ ਕੀ ਹਾਲਤ ਆ, ਹਾਲਤ ਵੇਖੋ ਜੀ, ਨਹਿਰ ਦੇ ਵਿੱਚ ਟਾਹਲੀਆਂ ਉੱਗਰੀਆਂ ਖੜੀਆਂ ਗੀਆਂ।
ਕੋਈ ਗੌਰ।
ਹਾਂ।
ਨਹਿਰਾਂ ਵਿੱਚ ਕਿਤੇ ਟਾਹਲੀਆਂ ਉੱਗਰੀਆਂ ਵੇਖੀਆਂ ਜੀ?
ਹੂੰ
ਪੱਕੀ ਨਹਿਰ ਆ, ਫੇਰ ਵੀ ਕਨਾਲਾਂ ਨੇ ਸਾਰੀ ਦਾ ਬੁਰਾ ਹਾਲ ਆ।
ਕਿੰਨੇ ਕਿੱਡੇ ਕਈ ਕਿਲੋਮੀਟਰ 100 ਤੋਂ ਆਉਂਦੀ ਹੈ ਜੀ।
ਹੂੰ
ਇਹ ਤਾਂ ਨਹੀਂ ਵੀ ਰਿਪੇਅਰ ਨਹੀਂ ਕਰਨੀ ਸਰਕਾਰ ਨੇ ਜੀ।
ਹੂੰ
ਇਹ ਰਿਪੇਅਰ ਕੀਤੀ ਨੂੰ 1.5 ਸਾਲ ਹੋ ਗਿਆ ਜੀ।
ਬਾਈ ਜੀ, ਇਹ ਆਪ ਜ਼ਿਮੀਂਦਾਰ ਭਰਾ ਲਾ ਕੇ ਟਰੈਕਟਰ ਆ ਸਾਫ਼ ਕਰਤੀ ਜੀ ਉਹਨਾਂ ਨੇ ਪਈ ਤਾਂ ਇਹ ਮਾੜਾ ਜਿਹਾ ਤੁਸੀਂ ਲੰਘ ਕੇ ਆਏ ਹੋਵੋਗੇ, ਅੱਗੇ ਪਾੜ ਲੱਗਿਆ ਜੀ, ਦੇਖੋ ਗਾਂਹ ਵੇਖੋ, ਹੈਗਾ ਕੋਈ ਲੰਘ ਹੈਗਾ?
ਹਾਂ
ਹੂੰ
ਕੋਈ ਬੰਦਾ ਤੁਰ ਕੇ ਨਹੀਂ ਜਾ ਸਕਦਾ ਜੀ। ਇਹ ਨਹਿਰੀ ਵਿਭਾਗ ਨੂੰ ਚਾਹੀਦਾ ਜੀ ਵੀ ਇਹ ਸਫਾਈ ਤਾਂ ਕਮ ਸੇ ਕਮ ਰੱਖਣ ਜੀ।
ਕੋਈ ਸਫਾਈ ਨਹੀਂ ਕਰਾਉਂਦੇ ਹੈ
ਕੋਈ ਦੇਖੋ ਜੀ, ਕੈਮਰੇ ਰਾਹੀਂ ਦਿਖਾਓ,
ਸਰਕਾਰ। ਤਾਂ ਕਹਿੰਦੀ ਨਹਿਰਾਂ ਤੇ ਕੰਮ ਹੀ ਬਹੁਤ ਕਰੀ ਜਾਂਦੇ।
ਆਹ ਵੇਖੋ ਜੀ, ਚੱਲੀ ਜਾਂਦਾ ਬਹੁਤ ਆ।
ਆ ਚੱਲੀ ਜਾਂਦਾ ਕੰਮ ਜੀ।
ਹਾਂਜੀ
ਜੇ ਇਰੀਗੇਸ਼ਨ ਡਿਪਾਰਟਮੈਂਟ ਤੋਂ ਜੀ।
ਜੀ।
ਹਾਂਜੀ, ਆਪਣੇ ਜਿਹੜਾ ਸਫਾਈ ਦਾ ਕਹਿ ਰਹੇ ਬਾਈ ਜੀ, ਇਹ ਹਰੇਕ ਸੀਜ਼ਨ ਸਫਾਈ ਹੁੰਦੀ ਹੈ, ਤੁਹਾਨੂੰ ਪਤਾ ਜੀ। ਅੱਗੇ ਹੁੰਦੀ ਸੀ ਨਰੇਗਾ ਦੇ ਵਿੱਚ, ਠੀਕ ਹੈ ਜੀ।
ਹੂੰ
ਹੁਣ ਨਰੇਗਾ ਬੰਦ ਆ for the time, contractor through ਹੋਊਗੀ, ਸੈਂਟਰ ਵੱਲੋਂ ਬੰਦ ਹੋਈ ਆ।
ਹੂੰ
ਅਤੇ ਆਪਣੇ ਫਸਲ ਵੱਢੀ ਤੋਂ ਬਾਅਦ ਆ ਹੁਣ ਬੰਦ, ਹੁਣ ਸਫਾਈਆਂ ਹੋਣੀਆਂ ਸੀਗੀਆਂ ਆਪਣੀਆਂ, ਜਸਟ ਅਕਤੂਬਰ ਸਟਾਰਟ ਹੁੰਦੇ ਆ।
ਹੂੰ ਪਿਛਲੇ ਸਾਲ ਹੋਈ ਹੈ?
ਹਾਂਜੀ, ਹਰ ਸਾਲ ਹੁੰਦੀ ਹੈ ਜੀ, ਸਾਲ 'ਚ ਦੋ ਵਾਰੀ ਹੁੰਦੀ ਹੈ,
ਹੋਈ ਹੈ ਜੀ ਪਿਛਲੇ ਸਾਲ?
ਨਹੀਂ ਹੋਈ,
ਦੇਖਦੇ ਆ ਜੀ।
ਹੈਂ?
ਨਹੀਂ
ਸਾਲ 'ਚ ਦੋ ਵਾਰੀ,
ਇਦੋਂ ਬਾਈ ਜੀ, ਇਦੋਂ ਬਾਅਦ ਹੁਣ ਝੋਨੇ ਦੇ ਸੀਜ਼ਨ 'ਚ ਹੀ ਪਾਣੀ ਦੀ ਲੋੜ ਆ, ਇਦੋਂ ਬਾਅਦ ਸਫਾਈ ਕਰ
ਅੱਗੇ
ਜੇ ਹੋਈਆਂ ਹੁਣ,
ਦੱਸੋ।
ਆ ਜਾਓ, ਅੱਗੇ ਆ ਜਾਓ ਇੱਧਰ ਹੀ।
ਜੇ ਹੋਈਆਂ ਹੁਣ ਫੇਰ ਟਾਹਲੀਆਂ ਵਿੱਚ ਥੋੜੀ ਉੱਗਰੇ ਹੁਣ ਨਹਿਰ ਦੇ ਵਿੱਚ ਐਡੇ ਐਡੇ ਦਰਖਤ ਹੋਏ
ਸਾਲ 'ਚ ਬਾਈ ਜੀ,
ਤੁਹਾਡਾ ਤਜਰਬਾ ਹੈ, ਟਾਹਲੀ ਕਿੰਨੇ ਚਿਰ ਦੀ ਹੋਊਗੀ?
ਖੜੇ। ਇਹ ਘੱਟੋ ਘੱਟ 6-7 ਮਹੀਨਿਆਂ ਦੀ ਹੈ ਟਾਹਲੀ।
6-7 ਮਹੀਨੇ ਦੀ।
ਹਾਂ ਨਾ।
6-7 ਮਹੀਨੇ 'ਚ ਕੋਈ ਸਫਾਈ ਨਹੀਂ।
ਹੈਂ?
ਐਡਾ ਦਰਖਤ ਤਾਂ ਹੁੰਦਾ ਹੀ ਨਹੀਂ ਪਾਲੇ ਹੀ ਲਾਇਆ ਜੀ।
ਤੁਹਾਡੇ ਕੋਲੇ ਕੋਈ ਰਿਕਾਰਡ ਹੈ ਸਫਾਈ ਦਾ ਜੀ ਪਿਛਲੇ ਸਾਲ ਦਾ ਕੋਈ?
ਤੁਸੀਂ ਨਾ ਜੀ ਹੈਗੀਆਂ ਜੀ, ਫੋਟੋਆਂ ਵੀ ਹੈਗੀਆਂ, ਫੋਟੋਆਂ ਹੈਗੀਆਂ ਉਸ ਟਾਈਮ ਦੀਆਂ, ਸਾਰਾ ਕੁਝ ਹੈਗਾ ਜੀ।
ਹਾਂ ਹਾਂਜੀ, ਇਹ ਕਹਿੰਦੇ ਸਵੇਰ ਦਾ ਪਾੜ ਪਿਆ, ਪ੍ਰਸ਼ਾਸਨ ਆਇਆ ਨਹੀਂ।
ਹਾਂਜੀ, ਬਾਕੀ ਤੁਸੀਂ ਨਹੀਂ, ਮੈਂ ਮੰਨਦਾ ਜੀ, ਸਾਨੂੰ ਨਾ ਜੀ 10 ਵਜੇ
ਦੋ ਬੰਦੇ ਆ ਜੀ ਸਾਡੇ ਕੋਲ, ਦੋ ਬੰਦੇ ਭੇਜਿਆ, ਦੋ ਹੁਣ ਖਾਰੇ ਤੋਂ ਆਏ ਆ ਜੀ।
ਹਾਂ
ਪਹਿਲਾਂ ਦੋ ਬੰਦੇ ਸਾਡੇ ਕੋਲ ਆਏ, ਅਸੀਂ ਆਪ ਭਰਿਆ ਜੀ ਗੱਟੇ, ਪਹਿਲਾਂ ਉਹ ਨਾਲ ਲੱਗੇ ਸਾਡੇ ਨਾਲ, ਹੁਣ ਖਾਰੇ ਤੋਂ ਆਏ ਆ ਦੋ ਬੰਦੇ।
ਸਟਾਫ ਦੀ ਸ਼ਾਰਟੇਜ ਹੈ ਜੀ, ਸਭ ਨੂੰ ਪਤਾ ਹੈ।
ਹਾਂ
ਦੋ ਬੰਦੇ ਜਿਹੜੇ ਮੌਕੇ 'ਤੇ ਸੀਗੇ, ਇੱਕ ਤਾਂ ਸਾਡਾ ਵਿੱਚ ਚੌਂਕੀਦਾਰ ਹੈ, ਠੀਕ ਹੈ ਜੀ।
ਹਾਂ, ਦੋ ਬੰਦੇ ਆ ਪਾੜ ਭਰ ਦੇਣਗੇ।
ਨਹੀਂ ਭਰ ਸਕਦੇ ਜੀ, ਬੁਲਾ ਰਹੇ ਲੇਬਰ, ਬੁਲਾ ਰਹੇ ਲੇਬਰ, ਕਿਉਂਕਿ
ਆਪ ਛੁੱਟੀ ਤੇ ਜੀ,
ਕਦੋਂ? ਜਦੋਂ ਪਿੰਡ ਡੁੱਬ ਗਿਆ ਜੀ?
ਸਾਨੂੰ ਨਹੀਂ ਜੀ, ਮੈਂ ਦੱਸਦਾ, ਸਾਨੂੰ 10 ਵਜੇ ਮੈਸੇਜ ਲੱਗਿਆ ਵੀ ਲੀਕੇਜ ਹੋਈ ਹੈ, ਠੀਕ ਹੈ ਜੀ।
ਜੀ ਜੀ,
ਲੀਕੇਜ ਚੈੱਕ ਕਰਨ ਵਾਸਤੇ ਬੰਦਾ ਭੇਜਿਆ, ਮੈਨੂੰ ਲੱਗਦਾ 20-25 ਮਿੰਟਾਂ ਦੇ ਵਿੱਚ ਫੋਨ ਆਉਂਦਾ ਕਿ ਕਹਿੰਦੇ ਜੀ ਪਾੜ ਹੋ ਗਿਆ।
ਹਾਂ
ਉਸੇ ਵੇਲੇ ਉੱਥੋਂ ਚੱਲੇ ਆ, ਫੋਨ ਲਾਇਆ ਹੋਇਆ, JCB ਆ ਗਈ ਹੈ ਜੀ, ਲੇਬਰ ਪਿੱਛੇ ਹੈ।
ਜੀ। ਅੱਛਾ ਜੀ, ਕਿੰਨੀ ਲੇਬਰ ਆ ਰਹੀ ਹੈ?
ਲੇਬਰ ਹੁਣ ਦੇਖਦੇ ਆ ਜੀ, ਬੁਲਾਈ ਆ ਹੁਣ ਆਉਣ ਤੇ ਹੈ 10-15 ਬੰਦੇ, 15-20 ਬੰਦੇ ਮਿਨੀਮਮ ਕੋਟੋਂ ਹੀ ਆਉਣੇ ਆ ਜੀ, ਉਹ ਕੰਟਰੈਕਟ ਥਰੂ ਹੁੰਦੀ ਆ, ਠੀਕ ਹੈ ਜੀ, ਕੋਈ ਪੱਕੀ ਲੇਬਰ ਨਹੀਂ ਹੁੰਦੀ ਡਿਪਾਰਟਮੈਂਟ ਦੀ।
ਨਹੀਂ, ਕੋਈ ਅੰਦਾਜ਼ਾ ਤਾਂ ਹੋਊ ਤੁਸੀਂ ਕਿੱਥੋਂ ਆ ਰਹੇ ਆ ਉਹ? ਅੱਛਾ, ਹਾਂ ਹਾਂ
ਪਰ ਬਾਈ ਜੀ ਦੇਖੋ, ਜਦੋਂ ਕਿਸੇ ਨੂੰ ਮੈਸੇਜ ਲੱਗਦਾ ਉਹਨੂੰ ਸਾਰਾ ਸਮਾਨ ਇਕੱਠਾ ਕਰਨ 'ਤੇ ਟਾਈਮ ਲੱਗਦਾ।
ਹਾਂ। ਤੁਸੀਂ ਕਿੰਨੇ ਵਜੇ ਮੈਸੇਜ ਲਾਇਆ ਜੀ ਮਹਿਕਮੇ ਨੇ?
ਮੈਸੇਜ ਜੀ ਇਹਨਾਂ ਨੂੰ 8 ਵਜੇ ਸਾਡਾ ਬੰਦਾ ਉੱਥੇ ਨਹਿਰ ਬੰਦ ਕਰਾਉਣ ਜਾ ਵੜਿਆ ਜੀ।
ਹਾਂ
ਇਹ ਆਂਦੇ 6 ਵਜੇ ਨਹਿਰ ਟੁੱਟੀ ਆ, ਇਹ ਆਂਦੇ ਸਾਨੂੰ 10 ਵਜੇ ਮੈਸੇਜ ਲੱਗਦਾ, 8 ਵਜੇ ਸਾਡਾ ਬੰਦਾ ਨਹਿਰ ਉੱਥੇ ਬੈਠਾ ਹੈਗਾ।
ਹਾਂ, 8 ਵਜੇ ਨਹਿਰ ਬੰਦ ਕਰਾਉਣ ਜਾ ਵੜੇ ਜੀ ਇਹ ਕਹਿੰਦੇ।
ਹਾਂ, ਬੰਦਾ ਚਾਚਾ ਸੁਖਮੰਦਰ ਸਿੰਘ ਆਈ, ਉਹ ਆ ਗਏ ਉੱਥੇ,
ਆਹ ਵੇਖੋ, ਮੈਂ ਤੁਹਾਨੂੰ
ਹਾਂ
ਉਹ ਜਾ ਕੇ ਉੱਥੋਂ
ਦਿਖਾ ਦਿੰਦਾ,
ਪਹਿਲਾਂ ਬਾਈ ਜੀ ਮੀਂਹਾਂ ਨੇ ਲੋਕ ਮਾਰਤੇ,
ਕਰਾ ਕੇ ਆਏ ਨਹਿਰ ਮੈਂ।
ਹਾਂ
ਹੁਣ ਮੀਂਹਾਂ ਨੇ ਹੁਣ ਆ ਜਿਹੜੇ ਨਜਾਇਜ਼ ਹੁਣ ਪਾਣੀ ਜਿਹੜਾ ਪਿੰਡਾਂ ਦੇ ਵਿੱਚ ਜਾਈ ਜਾਂਦਾ, ਨੁਕਸਾਨ ਹੀ ਆ।
ਜੇ ਮਾੜਾ ਜਿਹਾ ਝੋਨਿਆਂ ਨੇ ਹੁਣ ਸੁਰਤ ਫੜੀ ਹੈ ਤੇ ਜੀ ਹੁਣ ਪਾਣੀ ਇਹ ਪਿੰਡ ਨੂੰ ਚੱਲ ਪਿਆ।
ਹੂੰ
ਪਹਿਲਾਂ ਮੀਂਹਾਂ ਨੇ ਨਹੀਂ ਜ਼ਿਮੀਂਦਾਰਾਂ ਨੂੰ ਕਿਸੇ ਨੂੰ ਉੱਠਣ ਦਿੱਤਾ ਜੀ।
ਹਾਂ
ਜੇ ਹੁਣ ਮਾੜਾ ਜਿਹਾ ਕੋਈ ਝੋਨੇ ਨੂੰ ਸੁਰਤ ਆਈ ਸੀਗੀ ਤੇ ਹੁਣ ਆਹ ਪਾਣੀ ਦੇਖੋ ਜੀ ਕਿੰਨਾ ਕਿੰਨਾ ਹੋ ਗਿਆ।
ਹੂੰ
20 ਦਿਨਾਂ ਦੇ ਅੰਦਰ ਅੰਦਰ ਵਾਢੀ ਦਾ ਸੀਜ਼ਨ ਆ ਜਾਣਾ ਤੇ 20 ਦਿਨ ਪਾਣੀ ਨਹੀਂ ਸੁੱਕਣਾ ਜੀ, ਕਿੱਥੋਂ ਕਿਸਾਨ ਕੀ
ਹਾਂ।
ਵੱਢਿਆ ਨਹੀਂ ਝੋਨਾ, ਨਹੀਂ ਵੱਢਿਆ ਜਾਣਾ, ਗਲ ਜਾਣਾ ਜੀ।
ਬਹਾਲ ਹੋ ਜਾਊਗਾ ਜੀ।
ਇੱਥੋਂ ਕਿੰਨੀ ਵਾਰੀ ਟੁੱਟ ਗਈ ਨਹਿਰ ਇਹ?
ਇੱਥੋਂ ਜੀ ਹੁਣ ਤੀਜੀ ਵਾਰ ਟੁੱਟ ਗਈ ਹੈ, ਤੀਜੀ ਵਾਰ ਟੁੱਟ ਗਈ।
ਤੀਜੀ ਵਾਰ ਟੁੱਟ ਗਈ।
ਇੱਕ ਦਿਨ ਹੁਣ ਮੋਗੇ ਕੋਲ ਟੁੱਟੀ ਸੀ, ਉਹਤੇ ਆਪ ਬੰਦ ਕਰੀ ਉੱਥੋਂ ਵੀ।
ਹਾਂ ਹਾਂਜੀ।
ਤੇ
ਬੰਦਾ ਸਾਡੇ ਨਾਲ ਸੀ ਬਾਈ ਜੀ, ਉਦੋਂ ਵੀ ਬੰਦੇ ਨਾਲ ਸੀਗੇ ਜਦੋਂ ਮੋਗੇ ਦੇ
ਕਿੱਥੇ
ਕਿੰਨੇ ਬੰਦੇ ਆਏ ਸੀ ਇਹਨਾਂ ਦੇ ਨਾਲ?
ਵਿੱਚ ਚਾਰ ਜਣੇ ਸੀਗੇ ਜੀ,
ਬਾਈ ਇੰਨੇ ਕੁ ਹੋਣੇ, 2 3 4 ਨੇ ਇੰਨੇ।
ਪੱਕੇ ਬੰਦੇ ਜਿਹੜੇ ਹੈਗੇ ਆ, ਪੱਕੇ ਬੰਦੇ ਸੀਗੇ ਵਿੱਚ।
ਤੁਸੀਂ ਆ ਜੀ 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 ਆ ਜਿਹੜਾ ਆ ਹਾਂ
ਨੁਕਸਾਨ ਹੋਇਆ ਜੀ, ਪਾਣੀ ਗਿਆ, ਠੀਕ ਹੈ, ਪਾਣੀ ਜਾ ਰਿਹਾ, ਬਰੀਚ ਹੋਈ ਆ, ਮੰਨਦੇ ਆ, ਪਰ ਪਲੀਜ਼ ਸੱਚ ਦੱਸਿਆ ਜੇ ਹੋ ਰਹੀ ਹੈ ਨਹੀਂ ਹੋ ਰਹੀ।
ਸੱਚ ਇਹੀ ਹੈ, ਸੱਚ ਸਾਹਮਣੇ ਹੈ, ਸੱਚ ਸਾਹਮਣੇ ਹੈ, ਸੱਚ ਹੋਰ ਕੀ ਆ?
ਤੁਹਾਡੇ ਬਿਨਾਂ ਨਹੀਂ ਹੋ ਸਕਦਾ ਜੀ,
ਇਧਰ ਦੇਖੋ ਜੀ ਸਰ, ਸੱਚ ਹੀ ਬੋਲ ਰਹੇ ਹਾਂ ਜੀ, ਤੁਸੀਂ ਹੁਣ ਆਏ ਆ,
ਹਾਂ,
ਮੈਂ ਕਹਿ ਰਿਹਾ ਜੀ,
ਅਸੀਂ ਬੈਠੇ ਹਾਂ ਹਨਾ, ਅਸੀਂ ਸੱਚ ਬੋਲ ਰਹੇ ਹਾਂ ਵੀ 6 ਵਜੇ ਦਾ ਬੰਨ ਟੁੱਟਿਆ ਹੋਇਆ ਪਿਆ,
ਤੁਹਾਡੇ
ਤੁਸੀਂ ਕਾਲ ਕੋਡ ਦੇਖ ਲਓ ਜੀ, ਦੋ ਬੰਦੇ ਮੰਨ ਗਿਆ ਜੀ, ਤੁਸੀਂ ਮੇਰੀ ਕਾਲ ਕੋਡ ਦੇਖ ਲਓ।
ਤੁਸੀਂ ਹੁਣ ਆਏ ਆ, ਅਸੀਂ ਸੱਚ ਬੋਲ ਰਹੇ ਹਾਂ, ਕੋਈ ਝੂਠ ਨਹੀਂ ਬੋਲ ਰਹੇ ਅਸੀਂ। ਇਹ ਤੁਹਾਨੂੰ ਪਤਾ ਨਹੀਂ ਤੁਸੀਂ ਹੁਣ ਆਏ ਆ, ਤੁਸੀਂ ਮੰਨ ਰਹੇ ਆ ਸਰ ਵੀ ਹੁਣ ਆਏ ਆ ਨਾ?
ਯਾਰ
ਮੈਂ ਦਫ਼ਤਰ ਸੀਗਾ, ਮੈਨੂੰ 10:30 ਮੈਸੇਜ ਲੱਗਿਆ, ਠੀਕ ਹੈ ਜੀ।
ਤੁਹਾਨੂੰ ਕੀ ਪਤਾ ਕਿਹਨੇ
ਬੰਦਾ
ਤੇ ਅਸੀਂ ਸਰ 6 ਵਜੇ ਦੇ
ਮੈਸੇਜ ਲਾਇਆ ਸਾਨੂੰ?
15 ਬੁਰਜੀ ਤੇ ਸੀਗਾ। ਗੱਲ ਹੈ ਜੀ ਮੈਸੇਜ ਪਹੁੰਚਣ ਤੇ ਬੰਦੇ ਦੇ ਆਉਣ ਤੇ 9 ਵਜੇ।
ਨਹੀਂ, ਅਸੀਂ ਤੁਸੀਂ ਬੋਲ ਰਹੇ ਨੇ ਵੀ ਝੂਠ ਬੋਲ ਰਹੇ ਆ, ਸੱਚ ਬੋਲ ਰਹੇ ਆ ਵੀ ਅਸੀਂ ਕਹਿ ਰਹੇ ਹਾਂ ਵੀ ਤੁਸੀਂ ਹੁਣੇ ਆਏ ਆ, ਗੱਟੇ ਅਸੀਂ ਪਹਿਲਾਂ ਭਰੇ ਆ ਕੇ, ਤੁਸੀਂ ਬਾਅਦ ਚ ਆਏ ਆ।
ਜੇ ਮੰਨ ਲਓ ਤੁਹਾਨੂੰ, ਜੇ ਤੁਹਾਨੂੰ ਤੁਸੀਂ ਪੰਜ ਪਹਿਲਾਂ ਤੁਸੀਂ ਇਹਨੇ ਵੀ
ਤੁਸੀਂ
ਤੁਸੀਂ ਲੋਕਲ ਹੋ,
ਲੀਕਿੰਗ ਸੀਗੀ, ਇਹਨਾਂ ਨੇ ਇਹ ਗੱਲ ਕਹੀ ਨਾ 8 ਵਜੇ,
ਨਹੀਂ, ਮੈਂ ਸਰਪੰਚ ਆ ਖੁਦ ਪਿੰਡ ਦਾ ਬਾਈ।
ਲੀਕੇਜ
ਇਹਨਾਂ ਨੇ ਲੀਕਿੰਗ ਸੀ ਤੇ ਲੀਕਿੰਗ 10 ਮਿੰਟਾਂ ਵਿੱਚ ਪਾੜ ਥੋੜੀ ਪੈ ਗਿਆ। ਇਹ ਘੱਟੋ ਘੱਟ 6
ਉਹ ਬਾਈ ਜੀ ਫੋਨ ਕਰਨ ਤੇ ਹੁੰਦਾ, ਕਿਹਨੇ ਕਿਹੜੇ ਬੰਦੇ ਨੇ ਡਿਪਾਰਟਮੈਂਟ ਨੂੰ ਕਿਹੜੇ ਵੇਲੇ ਕਾਲ ਕੀਤੀ, ਮੈਨੂੰ ਦੱਸ ਦਿਓ। ਸਾਨੂੰ ਪਹਿਲਾ ਮੈਸੇਜ 10:30 ਵਜੇ ਮੈਨੂੰ ਲੀਕੇਜ ਦਾ ਲੱਗਿਆ, ਲੀਕੇਜ ਵਾਸਤੇ ਬੰਦਾ ਆਇਆ, ਉਹਨੇ ਆ ਕੇ ਕਨਫਰਮ ਕੀਤਾ ਵੀ ਪਾੜ ਪੈ ਗਿਆ।
ਪਾੜ 8 ਵਜੇ ਤੇ ਸਾਨੂੰ ਪਤਾ ਲੱਗ ਗਿਆ ਸੀ, ਪਿੰਡ ਹੀ ਪਤਾ ਲੱਗ ਗਿਆ ਸੀ।
10:25, 10:20 ਤੇ 10:20 ਤੇ ਬਾਈ ਜੀ ਤੁਸੀਂ ਨਾਲ ਬੈਠੇ ਹੋ ਜਾਵਾਂ, ਬੰਦਿਆਂ ਨੇ ਸਾਡਿਆਂ ਨੇ ਪਾਸੇ ਆਉਣਾ ਨਹਿਰਾਂ ਤੋਂ ਗੇੜੇ ਕੱਢਦੇ ਆਉਣਾ।
ਕੋਈ ਗਿਆ ਤੁਹਾਡਾ ਬੰਦਾ ਕਿਵੇਂ 8:15 ਇਹਨਾਂ ਨੂੰ ਦੱਸਣ ਵੀ ਬੰਦ?
ਗਏ ਆ ਜੀ ਸਾਡੇ ਉਹ ਚਾਚਾ ਜੀ ਉੱਥੇ ਹੈਗੇ ਜੀ।
ਨਹੀਂ ਗਏ ਜੀ, ਅਸੀਂ ਤਾਂ ਇੱਥੇ ਹੀ ਲੱਗ ਗਏ, ਸਾਨੂੰ ਤਾਂ ਐਂ ਸੀ ਵੀ ਬੰਨ ਗਿਆ।
ਨਹੀਂ ਬੰਦੇ ਗਏ ਆ ਜਿਹੜੇ ਮਗਰ ਬੰਦ ਕਰਾਉਣ ਗਏ ਆ, ਬੰਦੇ ਗਏ ਆ, ਸਾਡੇ ਚਾਚਾ ਜੀ ਗਏ ਆ ਉੱਥੇ।
ਸੁਖਮੰਦਰ ਸਿੰਘ ਗਿਆ ਜੀ, ਸੁਖਮੰਦਰ।
ਐ ਨਹੀਂ ਹੋਈ ਮਸ਼ੀਨ।
ਨਹੀਂ, ਅਸੀਂ ਬਾਈ ਕੋਈ ਤੈਨੂੰ ਉਹ ਨਹੀਂ ਕਰ ਰਹੇ, ਅਸੀਂ
ਸੁਖਮੰਦਰ
ਮੈਂ ਮੰਨ ਗਿਆ ਜੀ, ਮੰਨ ਗਿਆ ਜੀ, ਮੰਨ ਗਿਆ, ਮੰਨ ਗਿਆ, ਮੰਨ ਗਿਆ।
ਤੈਨੂੰ ਸੱਚ ਝੂਠ ਦਾ ਕਰ ਰਹੇ ਆ ਵੀ ਅਸੀਂ ਕੋਈ ਝੂਠ ਨਹੀਂ ਬੋਲ ਰਹੇ, ਵੀ ਤੁਸੀਂ ਹੁਣ ਆਏ ਆ, ਪਹਿਲਾਂ ਅਸੀਂ ਆ।
ਮੈਂ ਕਹਿ ਰਿਹਾ ਜੀ ਸਾਨੂੰ 10:30 ਮੈਸੇਜ ਲੱਗਿਆ, ਮੈਂ 10:30 ਵਜੇ ਤੁਰ ਕੇ 11
ਹਾਂ, ਤੁਸੀਂ ਕਹਿ ਰਹੇ ਆ ਵੀ ਝੂਠ ਨਾ ਬੋਲਦੇ ਹੋਵੋ ਚਾਹੇ ਨਾ ਕਰ ਦੋ,
ਇਹਦਾ ਜੀ ਇਹਦਾ ਡਲਾ ਚਾਹੀਦਾ 10 ਫੁੱਟ,
ਵਜੇ ਪਹੁੰਚਿਆ।
ਵੀ ਹੁਣ ਦੇਖੋ ਜੀ ਐਡਾ
ਥੱਲੇ ਚਾਹੀਦਾ 18 ਫੁੱਟ ਜੀ। ਇਹਦਾ ਉਤਲਾ 10 ਫੁੱਟ ਚਾਹੀਦਾ, 10 ਫੁੱਟ ਸਾਫ਼ ਚਾਹੀਦਾ।
8 ਫੁੱਟ ਬਾਈ ਜੀ, 8 ਫੁੱਟ, 8 ਫੁੱਟ।
10 ਫੁੱਟ ਸਾਫ਼ ਚਾਹੀਦਾ, 8 ਫੁੱਟ ਥੱਲੇ ਗੋਲ ਚਾਹੀਦਾ।
ਇਹ ਰਿਕਾਰਡ ਮੁਤਾਬਕ 10 ਫੁੱਟ ਆ। ਸਾਨੂੰ ਵੀ ਕਿਸੇ ਨੇ ਦੱਸਿਆ ਹੀ, ਅਸੀਂ ਵੀ ਕਿਹੜਾ ਅਸੀਂ ਕੋਈ ਮਹਿਕਮੇ 'ਚ ਲੱਗੇ ਨਹੀਂ ਨਾ, ਸਾਨੂੰ ਵੀ ਦੱਸਿਆ ਹੀ ਆ।
ਡਿਊਟੀ ਤਾਂ ਮਹਿਕਮੇ ਦੀ ਹੈ ਨਾ।
ਉਹਨਾਂ ਦੇ ਉੱਤੋਂ
ਭਰਾ ਜੀ ਇਹ ਦੇਖੋ ਜੀ, ਇੱਧਰ ਦੇਖੋ ਵੀ ਬਾਈ ਜੀ ਆ ਗਏ, ਕੋਈ ਨਹੀਂ, ਧੰਨਵਾਦ ਜੇਈ ਦਾ ਵੀ ਧੰਨਵਾਦ ਕਰਦੇ ਆ।
ਹੂੰ
ਬੰਦੇ ਦੋ ਪਹਿਲਾਂ ਆਏ, ਦੋ ਹੁਣ ਆਏ, ਚਾਰ ਜਣੇ ਆ, ਐਡਾ ਪਾੜ ਚਾਰ ਜਣੇ ਬੰਦ ਕਰ ਦੇਣਗੇ ਜੀ? ਦੱਸੋ ਜੀ।
ਹਾਂਜੀ।
ਗੱਲ ਉਹੀ ਹੈ, ਮਸ਼ੀਨ ਆ ਗਈ, ਲੇਬਰ ਆ ਰਹੀ ਹੈ।
ਵੀ ਇਹ ਗੱਲ ਕਰ ਰਹੇ ਆ,
ਜਿਹੜੇ 4 ਬੰਦੇ ਆਏ ਆ ਇਹ ਕੰਟਰੈਕਟਰ ਦੇ ਨਹੀਂ ਗੇ, ਇਹ ਡਿਪਾਰਟਮੈਂਟ ਦੇ ਬੰਦੇ ਆ। ਮੌਕੇ ਦੇ ਨਾਲ ਗੱਟੇ ਭਰਾਉਣ, ਲਵਾਉਣ, ਰਖਾਉਣ ਇਹ ਨਾਲ ਖੜੇ ਆ ਤੁਹਾਡੇ।
ਤੁਹਾਡੇ ਕੰਟਰੈਕਟ ਕਿੰਨੇ ਬੰਦੇ ਆ ਜੀ ਤੁਹਾਡੇ ਕੋਲੇ ਲੇਬਰ ਦੇ?
ਪੱਕਾ ਕੋਈ ਬੰਦਾ ਨਹੀਂ ਗਾ ਜੀ, ਪੱਕਾ ਕੋਈ ਬੰਦਾ ਨਹੀਂ ਗਾ, ਕੋਈ ਨਹੀਂ ਫਿਰਦਾ ਜੀ।
ਕੋਈ ਹੋਣਗੇ? ਕਿੰਨੇ ਜਣੇ ਫਿਰਦੇ, ਕਿੰਨੇ ਕੀੜੇ ਕੱਢਦੇ ਆ ਬਾਈ ਪਰੜੀਆਂ ਤੇ ਯਾਰ।
ਹੁਣ ਹੈੱਡ ਤੋਂ ਬੰਦਾ ਬੁਲਾਇਆ ਮੈਂ
ਹੈਂ, ਜੇ ਕਿਸੇ ਨੇ ਇੱਥੇ ਲੱਕੜ ਵੱਢਣੀ ਹੋਵੇ ਵਹਿੰਦੇ ਹੀ ਕਹਿ ਦਿੰਦੇ ਆ ਜਾਓ ਭਾਈ, ਉੱਥੇ ਖੜੇ ਆ।
ਵੀਰ ਜੀ, ਉਹ ਸਾਡਾ ਨਹੀਂ ਗਾ। ਲੱਕੜ ਵਾਲਾ ਕੰਮ ਹੈ ਜਿਹੜਾ ਉਹ ਜੰਗਲਾਤ ਦਾ, ਉਹ ਸਾਡਾ ਨਹੀਂ ਗਾ ਜੀ। ਪਲੀਜ਼ ਮਿਸਗਾਈਡ ਨਾ ਕਰੋ ਮੀਡੀਆ ਨੂੰ, ਠੀਕ ਹੈ ਜੀ।
ਨਹੀਂ, ਇੱਕ ਗੱਲ ਇਹ ਹੈ ਜੀ, ਇਹ ਸਫਾਈ ਦਾ ਕੋਈ ਵੀ ਸਾਨੂੰ ਤੁਸੀਂ ਰਿਕਾਰਡ ਦਿਓਗੇ ਵੀ ਇਹ ਕਦੋਂ ਕਰਾਈ ਹੈ ਤੁਸੀਂ? ਕਿਉਂਕਿ ਜਿਹੜੇ ਜਿਸ ਹਿਸਾਬ ਨਾਲ ਦਰਖਤ ਉੱਗੇ ਵੀ ਹੈ, ਇਹ ਤਾਂ ਲੰਮੇ ਸਮੇਂ ਤੋਂ ਨਹੀਂ ਹੋਈ। ਕਿ ਸਾਲ 'ਚ ਇੱਕ ਵਾਰ ਹੋਣੀ ਹੁੰਦੀ ਹੈ ਕਿ ਦੋ ਵਾਰ?
ਨਹੀਂ ਜੀ, ਮੈਂ ਦੱਸਦਾ ਜੀ, ਮੈਂ ਦੱਸਦਾ ਜੀ, ਸੀਜ਼ਨਲ ਸਫਾਈ ਹੁੰਦੀ ਹੈ ਦੋ ਵਾਰੀ, ਸਫਾਈ ਸਾਲ 'ਚ ਦੋ ਵਾਰ ਹੁੰਦੀ ਹੈ, ਹਰ ਬੰਦੀ ਦੇ ਵੇਲੇ ਹੁੰਦੀ ਹੈ।
ਇਹ ਸਾਲ 'ਚ ਇੱਕ ਵਾਰ ਹੋਣੀ ਹੁੰਦੀ ਹੈ? ਸਾਲ 'ਚ ਦੋ ਵਾਰ। ਹਾਂ
ਜਦੋਂ ਫਸਲ ਵੱਢਣੀ ਹੁੰਦੀ ਹੈ ਵੱਢੀ ਜਾਂਦੀ ਹੈ।
ਹਾਂ ਇਹ ਪੰਚਾਇਤ ਦੇ ਵਿੱਚ ਹੋਈ ਆ ਸਫਾਈ
ਜੀ।
ਸਾਲ ਤਾਂ ਪ੍ਰਬੰਧਕ ਲੱਗੇ ਰਹੇ ਪੰਚਾਇਤਾਂ ਦੇ, ਨਰੇਗਾ ਜੋ ਆਉਂਦੀ ਹੈ ਪੰਚਾਇਤ ਦੇ ਆਰਡਰ ਤੋਂ ਆਉਂਦੀ ਹੈ, ਅੱਗੇ ਤੁਹਾਨੂੰ ਵੀ ਪਤਾ।
ਨਹੀਂ ਹੋਈ,
ਹਾਂ,
ਸਾਲ ਉਹ ਲੱਗੇ ਰਿਹਾ, ਸਾਲ ਹੁਣ ਲੰਘ ਗਿਆਗਾ।
ਨਰੇਗਾ ਲਾ ਕੇ
2 ਸਾਲ ਤਾਂ ਇਹ ਹੋ ਗਏ, ਬਾਈ ਜੀ ਕਹਿੰਦੇ ਸਾਲ ਹੋ ਗਿਆ, ਸਾਲ 'ਚ ਕਿੱਥੋਂ ਹੋ ਗਿਆ? ਮੈਂ ਮੰਨਦਾ ਨਹੀਂ, ਮੈਂ ਸਾਬਕਾ ਸਰਪੰਚ ਦਾ ਬੇਟਾ ਬਾਈ ਜੀ,
2 ਸਾਲ ਲਿਆਓ ਰਿਕਾਰਡ ਜੀ। ਹਾਂ
ਕਿਹੜੇ ਪਿੰਡ ਦੀ ਗੱਲ
ਰਮਾਣਾ ਅਲਬੇਲ ਸਿੰਘ।
ਆਹੀ ਰਮਾਣਾ ਬੇਲ ਸਿੰਘ ਪੁਰਾਣਾ ਸਾਡੇ ਪਿੰਡ ਦੀ ਲੇਬਰ ਵੀ ਲੱਗੀ ਰਹੀ ਆ 2 ਸਾਲ ਪਹਿਲਾਂ ਲੱਗੀ ਆ, 2 ਸਾਲ।
ਹਾਂ, ਲੇਬਰ ਮੇਰੇ ਸਾਨੂੰ ਪਤਾ ਵੀ ਕਿੱਥੋਂ ਆਉਂਦੀ ਰਹੀ ਲੇਬਰ ਸਾਡੇ ਪਿੰਡ।
ਮਤਲਬ ਸਫਾਈ ਤੱਕ ਵੀ ਨਹੀਂ ਕਰਾਉਂਦਾ ਮਹਿਕਮਾ।
ਨਹੀਂ ਨਾ
ਬਾਈ ਜੀ 3 ਸਾਲ, 3 3.5 ਸਾਲ ਹੋ ਗਏ ਨਹਿਰ ਦੀ ਸਫਾਈ ਨਹੀਂ ਹੋਈ।
ਹੋਈ।
ਬਾਈ ਜੀ? ਨਰੇਗਾ ਬੀਡੀਪੀਓ ਦਫ਼ਤਰ
ਇਹ ਰਿਕਾਰਡ ਦੇ ਵਿੱਚ ਕੋਈ ਮਰਜ਼ੀ ਪਾ, ਰਿਕਾਰਡ ਦੇ ਵਿੱਚ ਜਿਹੜਾ ਕੋਈ ਮਰਜ਼ੀ ਪਾ ਦਿਓ ਜੀ, ਪਰ ਮੌਜੂਦਾ ਹਾਲਾਤ ਆ ਵੇਖੋ ਸਾਹਮਣੇ ਆ।
ਹਾਂ ਹਾਂ।
ਮੌਕੇ ਤੇ ਕੋਈ ਸਫਾਈ ਨਹੀਂ ਹੋਈਗੀ, 2 ਸਾਲ ਹੋ ਗਏ ਘੱਟੋ ਘੱਟ।
ਹੂੰ, ਤੁਸੀਂ ਸਰਪੰਚ ਹੋ
ਬਾਈ ਜੀ, ਸੀਜ਼ਨ ਵੇਖ ਲਓ ਤੁਸੀਂ, ਸੀਜ਼ਨ ਖਤਮ ਹੋਣ ਤੇ ਆਇਆ।
ਹਾਂਜੀ, ਮੈਂ ਵੀਰਪਾਲ ਕੌਰ ਸਰਪੰਚ ਆ ਮੇਰੇ ਘਰੋਂ ਜੀ।
ਤੇ ਤੁਹਾਡੇ ਪਤਨੀ, ਕੋਈ ਸਫਾਈ ਹੋਈ ਇੱਥੇ ਦੇਖੀ ਤੁਸੀਂ ਕਦੇ?
ਹਾਂਜੀ ਹਾਂਜੀ ਹਾਂਜੀ। ਆਹ ਦੇਖੀ ਇਹਨੇ ਜੀ, ਦੇਖੋ ਜੀ, ਸਾਲ ਸਾਨੂੰ ਬਣਿਆ ਨੂੰ ਹੋ ਗਿਆ, ਕੋਈ ਸਫਾਈ ਸਾਡੇ ਕੋਲੇ ਕੋਈ ਨਹੀਂ, ਮਾਸਟਰ ਨਹੀਂ ਨਿਕਲਿਆ ਵੀ ਇਹ ਸਫਾਈ ਕਰਨੀ ਹੈ ਜਾਂ ਕੁਝ ਵੀ ਕਰਨਾ, ਨਹੀਂ ਆਇਆ ਸਾਡੇ ਕੋਲੇ ਵੀ
ਹਾਂ ਹਾਂ।
ਜਾਂ ਇਹਨਾਂ ਨੇ ਕੋਈ ਡਿਮਾਂਡ ਨੋਟਿਸ ਇਹਨਾਂ ਨੇ ਕੋਈ
ਕੁਝ ਵੀ ਜੀ। ਇਹਨਾਂ ਨੇ ਭੇਜਿਆ ਹੋਵੇ ਵੀ ਭਾਈ ਸਫਾਈ ਨਹਿਰ ਦੀ ਕਰਨੀ ਹੈ ਜਾਂ ਕੁਝ ਵੀ ਕਰਨੀ ਹੈ, ਨਹੀਂ ਆਇਆ।
ਮਹਿਕਮੇ ਦੀ ਕੋਈ ਗੌਰ ਨਹੀਂ ਇੱਥੇ?
ਨਹੀਂ ਜੀ, ਕੋਈ ਨਹੀਂ। ਆਹ ਦੇਖ ਰਹੇ ਆ ਜੀ,
1% ਗੌਰ ਨਹੀਂ ਮਹਿਕਮੇ ਦੀ।
ਹਾਂ
ਸਭ ਤੋਂ ਨਿਕੰਮੀ ਸਰਕਾਰ ਇਹ ਪੈਦਾ ਹੋਈ ਆ।
ਹਾਂ
ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੂੰ ਚੰਗੇ ਖਵਾਤਾ, ਇਹ ਅੱਗੇ ਸੁਖਬੀਰ ਨੂੰ ਆਂਹਦਾ ਹੁੰਦਾ ਸੀ ਨਾ ਗੱਪੀ ਆ, ਉਹ ਤੋਂ ਵੱਡਾ ਭੰਡ ਗੱਪੀ ਨਿਕਲਿਆ ਇਹ।
ਹੂੰ
ਇਹਨੇ ਉਹਦੇ ਵੀ ਗਾਂਹ ਵੱਡੇ ਗੱਪ ਛੱਡ ਛੱਡ ਕੇ ਲੋਕਾਂ ਤੋਂ ਵੋਟਾਂ ਲੈ ਗਿਆ, 1 ਰੁਪਈਏ ਦਾ ਕੰਮ ਨਹੀਂ। ਪਰ ਉਹ ਬੰਦੇ ਨੇ ਕਿਹਾ ਸੀ ਤਾਂ ਕੰਮ ਕਿਹਾ ਕਰੇ ਆ। ਉਹਨੇ ਕਿਹਾ ਸੀ ਬੰਬ ਮਾਰੇ ਸੜਕਾਂ ਨਹੀਂ ਪੁੱਟੀਆਂ, ਬੰਬ ਬਣੀਆਂ ਉਹਦੀਆਂ। ਉਹ ਸੜਕ ਜਾਂਦੀ ਹੈ ਨਾ, ਉਹ ਟੁੱਟਦੀ ਵੀ ਨਹੀਂ ਗੀ।
ਹੂੰ ਹੂੰ
ਪਰ ਇਹਨੇ ਜਿਹੜੀ ਗੱਲ ਕਹੀ ਆ, ਇਹਨੇ ਉਹਦੇ ਇੱਕ ਉਦੋਂ ਹੀ ਵੱਡੇ ਗੱਪ ਮਾਰ ਕੇ ਛੱਡ ਤੇ ਬਸ ਹੋਇਆ ਕੁਛ ਵੀ ਨਹੀਂ।
ਇਹ ਤਾਂ ਕਹਿੰਦੇ ਨਹਿਰੀ ਪ੍ਰਬੰਧ ਹੀ ਬਹੁਤ ਵਧੀਆ ਕਹਿੰਦੇ।
ਆ ਬਾਈ ਜੀ ਆ ਦੇਖ ਲਓ
ਆਹ ਵੇਖ ਲਓ ਪ੍ਰਬੰਧ ਜੀ।
ਚਲੋ ਅਸੀਂ ਮੀਡੀਆ ਮਾਧਿਅਮ ਰਾਹੀਂ ਤੁਹਾਡੇ ਦੱਸਦੇ ਹਾਂ ਜੀ ਵੀ ਚਲੋ ਇਹ ਤਾਂ ਹੁਣ ਅੱਜ ਜਿਹੜਾ ਹੋ ਰਿਹਾ ਤਾਂ ਕਰ ਲੈਣਗੇ, ਸਾਰੇ ਕਰ ਲੈਣਗੇ।
ਪ੍ਰਬੰਧ, ਤੁਸੀਂ ਦੇਖੀ ਜਾਂਦੇ ਆ ਦੱਸੋ।
ਅਸੀਂ ਸਰਕਾਰ ਮੂਹਰੇ ਵੀ ਗੁਜ਼ਾਰਿਸ਼ ਕਰਦੇ ਹਾਂ ਵੀ ਇਹ ਸਫਾਈ ਦਾ ਕੋਈ ਕੰਮ ਇਹਨਾਂ ਨੂੰ ਕੋਈ ਉਹ ਕੱਢਣ ਸਾਨੂੰ ਵੀ ਇਹ ਲੇਬਰ ਸਾਨੂੰ ਸਰਪੰਚਾਂ ਨੂੰ ਕਹਿਣ, ਅਸੀਂ ਇਹਨਾਂ ਨੂੰ ਲੇਬਰ ਦੇਈਏ।
ਆਏ ਸਾਲ ਹੀ ਹੁੰਦਾ ਬਾਈ ਜੀ। ਬਾਈ ਜੀ ਇਹ ਕਹਿੰਦੇ ਆ ਨਾ, ਇਹ ਕਹਿੰਦੇ ਵੀ ਸਾਡੇ ਕੋਲ ਕੰਮ, ਇਹ ਸਾਨੂੰ ਸਬੂਤ ਕਰ ਦੇਣ 3 ਸਾਲ 'ਚ ਕੋਈ ਇਹਨਾਂ ਨੇ ਪੰਚਾਇਤ ਨੂੰ ਕੋਈ ਡਿਮਾਂਡ ਨੋਟਿਸ ਇਹਨਾਂ ਨੇ ਕੋਈ ਕੀਤਾ ਕੋਈ ਮਨਰੇਗਾ ਦਾ?
ਹਾਂ, ਕੋਈ ਪੰਚਾਇਤ ਦੇ ਕੋਲ ਹੀ ਪਿਆ ਹੋਵੇ।
ਇਹ ਕਹਿੰਦੇ ਵੀ ਕੰਮ ਬੰਦ ਹੋ ਗਿਆ। ਪਹਿਲਾਂ ਤਾਂ ਨਹੀਂ ਬੰਦ ਹੋਇਆ ਸੀ, ਉਦੋਂ ਦੇ ਵੀ ਕਰਾ ਸਕਦੇ ਸੀ, ਉਦੋਂ ਤਾਂ ਨਹੀਂ ਕਰਵਾਇਆ ਇਹਨਾਂ ਨੇ।
ਕਿੰਨੀ ਕੁ ਫਸਲ ਦਾ ਨੁਕਸਾਨ ਹੋਊ ਜੇ ਐਂ ਚੱਲੀ ਗਿਆ ਜੀ?
ਇਹ ਜੀ ਘੱਟੋ ਘੱਟ 150 ਕਿੱਲੇ ਦਾ, 100 150 ਕਿੱਲੇ ਤੋਂ ਉੱਤੇ
170 ਕਿੱਲੇ ਦਾ।
ਟੱਪੂਗਾ ਜੀ,
ਪਲੱਸ ਆਈ।
150 ਕਿੱਲਾ ਪਲੱਸ ਜਾਊਗਾ ਤੇ ਘਰ ਜਿਹੜੇ ਵਿੱਚ ਆਉਣਗੇ ਵੱਖਰੇ ਆ।
ਹਾਂ, ਪਲੱਸ। ਹਾਂ, ਘਰ ਵੱਖਰੇ ਘਰ ਹੈਗੇ,
ਘਰ ਵੀ ਜੀ ਘੱਟੋ ਘੱਟ 50-50 ਲੱਖ ਰੁਪਈਆ ਲੱਗਿਆ ਹੋਇਆ ਨਵੇਂ ਘਰ ਹੁਣ।
ਆਬਾਦੀ ਬਹੁਤ
50 ਘਰ ਆ ਜੀ।
ਆ ਦੇਖ ਸਕਦੇ ਆ, ਮੀਡੀਆ ਰਾਹੀਂ ਕੈਮਰੇ ਰਾਹੀਂ ਜ਼ੂਮ ਕਰਕੇ ਦਿਖਾ ਸਕਦੇ ਆ ਜੀ। ਹੁਣ ਨਾਲ ਦੀ ਨਾਲ ਪਾਣੀ ਜਾਊਗਾ ਉਹਨਾਂ ਦੇ ਜਿਹਨਾਂ ਹੁਣ ਇੱਥੇ ਬਾਈ ਜੀ ਇੱਕ ਉਹਨਾਂ ਨੇ ਨਵਾਂ ਘਰ ਪਾਇਆ ਬਾਈ ਜੀ, ਇਹ ਕਿੱਥੇ ਉਹਨੇ 50 ਲੱਖ ਰੁਪਈਆ ਲਾਇਆ ਜੀ, ਜਮਾਂ ਨਵਾਂ ਤਾਜੀ ਹਜੇ ਮੇਰੇ ਹਿਸਾਬ ਨਾਲ 2 ਮਹੀਨੇ ਹੋਏ ਆ ਜੀ,
ਹੈ ਨਹੀਂ, ਉਹ ਉੱਪਰ ਹੀ ਗਿਆ।
ਡੁੱਬਿਆ ਪਿਆ
ਤੇ ਪਾਣੀ ਉੱਥੇ ਤੱਕ ਪਹੁੰਚ ਗਿਆ। ਦੱਸੋ ਕਿੱਥੇ ਕੀ ਹੋਊਗਾ ਜੀ ਉਹ ਪਿੰਡ ਦਾ ਨੁਕਸਾਨ।
ਪਿੰਡ ਵੀ ਕਰਨਾ ਜੀ ਇਹ ਪਾਣੀ ਨੇ।
ਪਿੰਡ ਵੀ ਨੁਕਸਾਨ ਕਰਨਾ।
ਹਾਂਜੀ ਹਾਂਜੀ, ਜਾ ਕੇ ਕਿਉਂ ਜਮਾਂ ਲੱਗ ਗਿਆ ਨਾਲ ਜਾ ਕੇ।
ਭਗਵੰਤ ਮਾਨ ਤਾਂ ਕਹਿੰਦੇ ਸੀ ਸਾਡੇ ਪ੍ਰਬੰਧ ਬਹੁਤ ਪੱਕੇ ਆ, ਵੀ ਇਹੋ ਜਿਹੀ ਗੱਲ ਹੀ ਹੈ।
ਆ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਆ ਪ੍ਰਬੰਧ ਜਿਹੜੇ ਆ।
ਪ੍ਰਬੰਧ ਆ ਵੇਖੋ ਜੀ, ਆ ਵੇਖੋ ਕਿੱਡਾ ਸੋਹਣਾ ਪ੍ਰਬੰਧ ਆ ਜੀ। ਆਹ ਐਡੇ ਐਡੇ ਹਾਲਾਤ ਆਹ ਵੇਖੋ ਜੀ, ਪ੍ਰਬੰਧ ਦੇ ਹਾਲਾਤ ਆ। ਇੱਥੋਂ ਜਿਹੜਾ ਕੋਈ ਮਰਜ਼ੀ ਹੋਈ ਜਾਵੇ।
ਹੂੰ
ਅੱਗੇ ਆਹ ਰਾਹ ਵਗਦਾ ਸੀਗਾ ਜੀ, ਆਹ ਰਾਹ ਨਾ ਵਗਦਾ ਇਹ ਢੈਪੀ ਨੂੰ, ਤੇ ਉਹਦਾ ਹਾਲਾਤ ਵੇਖੋ ਰਾਹ ਦੇ ਵੀ ਉਹਦੇ ਇੱਥੋਂ ਲੰਘਣ ਨੂੰ ਜੀ ਨਹੀਂ ਕਰਦਾ ਬੰਦੇ ਦਾ।
ਹੂੰ ਹੂੰ
ਇੰਨੇ ਝਾੜ ਬੂਝ ਆ ਜੀ, ਪਤਾ ਹੀ ਨਹੀਂ ਇੱਥੇ ਕਿਹਨੇ ਲਟੇਰੇ ਨੇ ਕਿਹਨੇ
ਇਹ ਪਰਲੀ ਵੀ ਕਿਸੇ ਟਾਈਮ ਵਗਦੀ ਸੀਗੀ।
ਇਹਦਾ ਬਾਈ ਜੀ ਇੰਨਾ ਮਸ਼ਹੂਰ ਹੋਈ ਪਈ ਆ ਢੇਬੀ ਵਾਲੀ ਨਹਿਰ ਆ, ਇੱਥੇ ਲੁਟੇਰਾ ਵੀ ਵਾਧੂ ਜੀ,
ਅਸੀਂ ਨਾ
ਲਟੇਰਾ ਵੀ ਇੱਥੇ ਇਸੇ ਵੇਖੋ ਝਾੜ ਬੂਝ ਦੀਆਂ ਕਿੰਨੀਆਂ
ਸਭ ਕੁਝ ਇੱਥੇ, ਦੇਹ ਵਪਾਰ ਦਾ ਕੰਮ ਵੀ, ਜਿੰਨਾ ਨਸ਼ਾ ਉਹ ਵੀ ਇੱਥੇ, ਸਾਰਾ ਕੁਝ। ਤੇ ਆਹ ਇਮਾਰਤ ਤੁਹਾਡੇ ਸਾਹਮਣੇ ਹੀ ਹੈ, ਤਾਂ ਸਾਨੂੰ ਆਏ ਸਾਲ ਪੈਣੀ ਪੈਣੀ ਹੈ।
ਪੈਣੀ ਪੈਣੀ।
ਇੱਥੇ ਬੰਦਿਆਂ ਨੇ ਬੰਦੇ ਲੁੱਟਦੇ ਆ ਜੀ ਇੱਥੇ ਖੜ ਕੇ।
ਹਾਂਜੀ,
ਹੂੰ
ਸਾਡੇ ਪਿੰਡ ਦੇ ਬੰਦੇ ਨੇ ਪਿੱਛੇ ਜੇ ਹੋ ਗਏ 15 ਦਿਨ ਉਹਦੇ ਵੀ ਲੁੱਟਣ ਪਏ ਆ, ਤੇ 3 ਬੰਦਿਆਂ ਨੂੰ ਲੁੱਟ ਵੀ ਲਿਆ ਇੱਥੇ।
ਹਾਂ ਹੂੰ
ਹਾਂ, ਇਸੇ ਕਾਰਨ ਹੀ ਵੀ ਆਹ ਇਹਦੀ ਓੜ ਲੈਂਦਾ ਉਹ ਦਰਖਤਾਂ ਦੀ, ਕਿਉਂ ਬੰਦੇ ਕਈ ਵਾਰੀ ਫਾਟਕ ਲਗਾਉਂਦਾ, ਉਹਨਾਂ ਨੂੰ ਪਤਾ ਹੁੰਦਾ ਚੱਲ ਆਪਾਂ ਐਂ ਲੰਘ ਜਾਂਦੇ। ਉਹ ਗਾਂ ਇੱਥੇ 5-4 ਬੰਦੇ ਖੜੇ ਹੁੰਦੇ ਆ।
ਸਫਾਈ ਹੋਵੇ ਆ ਛਾਂਗਾ ਛੰਗਾਈ ਹੋਵੇ ਤਾਂ ਦੂਰ ਤੱਕ ਬੰਦਾ ਦੀਂਦਾ।
ਹੂੰ ਇਹ ਹਾਲਾਤ ਆ ਇੱਥੋਂ ਦੇ,
ਇਹ ਸਫਾਈ ਹੋਵੇ ਨਾ ਜੀ, ਦੂਰ ਤੱਕ ਬੰਦਾ ਦੀਂਦਾ ਜਾਂਦਾ ਆਉਂਦਾ ਵੀ ਕੋਈ ਹੈ ਤਾਂ ਨਹੀਂ।
ਬਹੁਤ ਜ਼ਿਆਦਾ ਮਾੜੇ ਹਾਲਾਤ ਆ ਬਾਈ ਜੀ।
ਹੁਣ ਆ ਦੇਖੋ ਝੋਲਾ ਜੀ ਸਾਰਾ ਬਣਿਆ ਹੋਇਆ, ਹੁਣ ਉਧਰੋਂ ਕੋਈ ਆਉਂਦਾ ਇੱਥੋਂ ਦੀ ਜੀ ਜਮਾਂ ਟਾਈਮ ਦੇ ਟਾਈਮ ਕੋਈ ਐ ਨਹੀਂ ਵੀ ਲੇਡੀਜ਼ ਲੈ ਕੇ ਆਪਦੀ ਕੋਈ ਲੈ ਕੇ ਲੰਘ ਜੂਗਾ ਪਰਿਵਾਰ ਲੈ ਕੇ, ਕਿਉਂ ਬੁਰਾ ਹਾਲ ਆ ਜੀ ਬਹੁਤ।
ਮਤਲਬ ਬੁਰਾ ਹਾਲ ਹੀ ਹੈ।
ਵੀ
ਸਰਕਾਰ ਨੇ 200 ਕਰੋੜ ਦਾ ਹੜ੍ਹਾਂ ਦੇ ਨਾਲ ਬਜਟ ਪੇਸ਼ ਕੀਤਾ ਸੀਗਾ ਜੀ।
ਹੋਰ 2 ਘੰਟਿਆਂ ਨੂੰ ਜੀ ਪਿੰਡ ਪਾਣੀ ਪਹੁੰਚ ਜੂਗਾ।
ਆਹ ਹਾਲਤ ਵੇਖ ਲਓ ਜੀ, ਇਹ ਸਰਕਾਰੀ ਮੁਲਾਜ਼ਮ ਜਿਹੜੇ ਉਹ ਪੈਸੇ ਖਾ ਰਹੇ ਆ ਜੀ। ਰਿਪੇਅਰ 200 ਕਿਲੋਮੀਟਰ ਤੱਕ ਜਾ ਕੇ ਦੇਖ ਲਓ ਜੀ, ਸਾਰੀ ਨਹਿਰ ਐਂ ਆ ਜੀ ਗੋਬਿੰਦ ਸਾਗਰ ਤੱਕ।
ਆਹ ਸਭ ਗੱਟੇ ਅਸੀਂ ਘਰੋਂ ਲੈ ਕੇ ਆਏ ਆ, ਆ ਸਭ ਗੱਟੇ ਸਭ ਘਰੋਂ ਲੈ ਕੇ ਆਏ ਜੀ, ਸਾਰੇ ਪਿੰਡੋਂ ਲੈ ਕੇ ਆਏ ਆ ਅਸੀਂ।
ਦਿਖਾ ਦਿਓ ਜੀ ਮਾੜਾ,
ਜਿੰਨਾ ਸਮਾਨ ਆ ਗੱਟੇ ਭਰੇ ਆ, ਸਾਰੇ ਪਿੰਡ ਦੇ ਮੁੰਡਿਆਂ ਨੇ ਭਰੇ ਆ ਇਹ ਸਾਰੇ।
ਆ ਦਿਖਾ ਦਿਓ ਜੀ ਮਾੜਾ ਇੱਧਰ।
ਇਹ ਸਾਰਾ ਇਹਨਾਂ ਨੇ ਖਰਚਾ ਪਾ ਦੇਣਾ ਜੀ, ਇਹ
ਇਹਨਾਂ ਨੇ ਖਰਚਾ ਪਾ ਦੇਣਾ ਜੀ, ਰਿਪੇਅਰ ਕੀਤੀ ਹੈ ਜੀ,
ਇਹਨਾਂ ਨੇ ਤਾਂ ਰਿਪੇਅਰ ਖਰਚਾ ਪਾ ਦੇਣਾ।
ਖਰਚਾ ਪਾ
ਹਾਂ।
ਖਰਚਾ।
ਤਾਂ ਨਹਿਰ ਟੁੱਟੀ ਹੈ, ਲਗਭਗ 150 ਤੋਂ ਲੈ ਕੇ 200 ਕਿੱਲਾ ਜਿਹੜੀ ਹੈ ਫਸਲ ਪ੍ਰਭਾਵਿਤ ਹੋਵੇਗੀ, ਘਰ ਪ੍ਰਭਾਵਿਤ ਹੋਣਗੇ। ਮੌਕੇ ਤੇ ਜੇਈ ਵੀ ਆਏ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਲੋਕ ਕਹਿੰਦੇ ਨਾ ਸਫਾਈ ਹੁੰਦੀ ਹੈ, ਨਾ ਨਹਿਰ ਦੇ ਵੱਲ ਕੋਈ ਧਿਆਨ ਦਿੱਤਾ ਜਾਂਦਾ। ਹਰ ਸਾਲ ਇਹ ਸਾਡੀ ਫਸਲ ਨੂੰ ਮਾਰ ਜਾਂਦੀ ਹੈ, ਹਰ ਸਾਲ ਇਹ ਟੁੱਟਦੀ ਹੈ। ਮੁਲਾਜ਼ਮ ਆਏ, ਮੁਲਾਜ਼ਮਾਂ ਦਾ ਕੋਈ ਇੱਥੇ ਪ੍ਰਬੰਧ ਨਹੀਂ। ਜੇਈ ਸਾਹਿਬ ਆਏ ਆ, ਇਕੱਲੇ ਆ, ਕੋਈ ਲੇਬਰ ਦਾ ਪ੍ਰਬੰਧ ਨਹੀਂ। ਲੋਕ ਆਪਣੀਆਂ ਕਹੀਆਂ ਲੈ ਕੇ, ਲੋਕ ਆਪਣੇ ਗੱਟੇ ਲੈ ਕੇ ਇੱਥੇ ਪ੍ਰਬੰਧ ਕਰ ਰਹੇ ਆ। ਸਰਕਾਰ ਦੀਆਂ ਜਿਹੜੀਆਂ ਦਾਅਵੇ ਹੈ ਨਹਿਰਾਂ ਨੂੰ ਲੈ ਕੇ, ਉਹ ਖੋਖਲੇ ਨਜ਼ਰ ਆਉਂਦੇ ਆ ਤੇ ਆ ਤੁਸੀਂ ਦੇਖ ਸਕਦੇ ਹੋ।